ਸਤਿ ਸ੍ਰੀ ਅਕਾਲ ਜੀ, ਰੋੜਕੀ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਰੋੜਕੀ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। ਘੱਗਰ ਦਾ ਏਰੀਆ ਆ ਗਿਆ ਆਪਣਾ, ਸਰਸੇ ਦਾ। ਅੱਜ ਦਿਖਾਉਣੇ ਤੁਹਾਨੂੰ ਟੌਪ ਦੇ ਦੋ ਨਗੀਨੇ, ਇੱਕ ਤਾਂ ਆ ਗਈ ਨੀਲੀ ਰਾਵੀ ਤੇ ਇੱਕ ਆ ਗਈ ਮੋਹਰਾ ਦੀ। ਇਹ ਵੀ ਬਾਕਮਾਲ ਝੋਟੀ ਹੈ ਤੇ ਕਰ ਲਿਓ ਚੈੱਕ। ਤੋਰ ਤਾਰ ਕੇ ਦਿਖਾਉਣੇ ਆ ਸਾਰਾ ਜਗਾੜਮੈਂਟ, ਲੇਵਾ ਲੂਆ ਕਰਿਓ ਚੈੱਕ। ਬਾਕੀ ਲਵਾਂਗੇ ਬਾਈ ਤੋਂ ਜਾਣਕਾਰੀ। ਬਾਕੀ ਜਿਹੜੇ ਵੀਰ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ ਭਰਾਵੋ ਲਾਜ਼ਮੀ, ਲਾਇਕ, ਸ਼ੇਅਰ ਤੇ ਕਮੈਂਟ ਇਹ ਲਾਜ਼ਮੀ ਕਰ ਦਿਆ ਕਰੋ। ਬਾਕੀ ਵੀਡੀਓ ਬਣਾਉਣ ਲਈ ਕਰ ਲਿਓ ਸੰਪਰਕ। ਮੇਰਾ ਸੰਪਰਕ ਨੰਬਰ ਹੈ 94634 94621। ਆਹ ਤੁਹਾਨੂੰ ਦਿਖਾਉਣੇ ਆ ਦੋ ਨਗੀਨੇ, ਟੌਪ ਹੀ ਆ ਜਮਾ। ਆਹ ਆ ਗਈ ਨੀਲੀ ਰਾਵੀ ਤੇ ਉਹ ਆ ਗਈ ਮੋਹਰਾ ਦੀ। ਬਾਕੀ ਲੈਂਦੇ ਆ ਬਾਈ ਤੋਂ ਜਾਣਕਾਰੀ, ਕਿਹੜਾ ਸੂਆ, ਕਿੰਨਾ ਦੁੱਧ ਹੈ, ਕੀ ਰੇਟ ਰਹਿਣਗੇ। ਰੇਟ ਵੀਡੀਓ 'ਚ ਹੀ ਕਰਾ ਦਾਂਗੇ, ਵੱਡੀ ਗੱਲ ਇਹ ਹੈ। ਇੱਧਰ ਆ ਜਾ ਬਾਈ ਪਹਿਲਾਂ ਨੀਲੀ ਕੋਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਤੇ ਐਡਰੈਸ ਦੱਸ ਆਪਣਾ।
ਨਾਮ ਮੇਰਾ ਮਨਜੀਤ ਸਿੰਘ ਵੀਰੇ, ਐਡਰੈਸ ਜ਼ਿਲ੍ਹਾ ਮਾਨਸਾ, ਤਹਿਸੀਲ sardulgarh, ਰੋੜਕੀ ਪਿੰਡ ਹੈ ਜੀ। sardulgarh ਦੇ ਨਾਲ ਹੈ, ਸਰਸਾ ਸਾਨੂੰ 15 20-25 ਕਿਲੋਮੀਟਰ ਪੈ ਜਾਂਦਾ।
ਐ ਮਿੱਤਰੋ, ਕਹਿੰਦਾ ਸਰਸੇ ਦਾ ਏਰੀਆ ਆ ਗਿਆ। ਜਿਹੜੀ ਆਪਾਂ ਨੀਲੀ ਰਾਵੀ ਦੇਖੀ ਜਾਂਦੇ ਆ, ਕਿੰਨਵਾਂ ਸੂਆ ਇਹ?
ਹਾਂ ਵੀਰੇ। ਇਹ ਚੌਥਾ ਬਾਈ।
ਚੌਥਾ ਸੂਆ। ਦੁੱਧ ਦੀ ਕੀ ਰਿਪੋਰਟ ਹੈ ਇਹਦੀ?
ਦੁੱਧ ਦੀ 15 ਲੀਟਰ ਬਾਈ।
15 ਕਿਲੋ ਪਹਿਲਾਂ ਵਾਲੇ ਸੂਏ ਦਿੱਤਾ ਹੈ। ਤੇ ਬਾਕੀ ਸੂਣ ਦੇ ਕਿੰਨਾ ਟਾਈਮ ਰਹਿ ਗਿਆ ਇਹਦਾ?
ਇਹਦੇ 20 ਤਰੀਕ ਨੂੰ ਦਿਨ ਪੂਰੇ ਹੋਣਗੇ ਬਾਈ। ਅੱਜ ਕਿਆ ਹੋ ਗਈ?
ਅੱਜ ਮਿੱਤਰੋ 14 ਤਰੀਕ ਹੈ, 20 ਤਰੀਕ ਨੂੰ ਦਿਨ ਪੂਰੇ ਹੈ।
ਕੱਲ੍ਹ ਤਾਂ ਬਣਨਾ ਇਹਨੇ ਮੈਂ
ਬਾਕੀ ਤੁਹਾਨੂੰ ਦਿਖਾਉਣੇ ਆ ਤੋਰ ਕੇ
ਨਿਸ਼ਾਨੀਆਂ ਪੂਰੀਆਂ ਨੇ ਇਹਦੀਆਂ।
ਤੇ ਕਰ ਲਿਓ ਚੈੱਕ।
ਪੂਰੀ।
ਆ ਜਾ ਬਾਈ ਤੋਰ ਇਹਨੂੰ। ਪਿੰਡ ਰੋੜਕੀ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। sardulgarh ਦੇ ਮਿੱਤਰੋ ਨਾਲ ਹੀ ਰਹਿ ਜਾਂਦਾ ਆਪਣਾ ਏਰੀਆ, ਬਸ 2 ਕੁ ਕਿਲੋਮੀਟਰ ਆ sardulgarh ਤੋਂ। ਆਹ ਕਰ ਲਿਓ ਚੈੱਕ ਤੁਰਦੀ ਨੂੰ। ਲੰਬਾਈ ਲੰਬੂਈ ਬਹੁਤ ਆ ਝੋਟੀ ਦੀ। ਬਾਕੀ ਪਲੀ ਸਮੀ ਚੰਗੀ ਹੈ। ਜੱਜਮੈਂਟ ਤੁਸੀਂ ਕਰਨੀ ਹੈ, ਬਾਈ ਨੇ ਦੱਸਤਾ ਉਹਦਾ ਕਿੰਨਾ ਦੁੱਧ ਹੈ। ਤੇ ਲਾ ਲਿਓ ਅੰਦਾਜ਼ਾ। ਵੱਡੀ ਬਹੁਤ ਆ ਮੱਝ। ਗਾਂਹ ਤੋਂ ਮੁੜ ਲਓ ਬਈ, ਗਾਂਹ ਤੋਂ। ਆਹ ਹੁਣ ਕਰ ਲਿਓ ਚੈੱਕ, ਹੁਣ ਸਮਾਰ ਕੇ ਨਹੀਂ, ਥੋੜ੍ਹੀ ਧੁੱਪ ਪੈਂਦੀ ਸੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਲੀ ਮੁੜ ਲਾ, ਹੌਲੀ ਰੋਕ ਲਾ ਮਾੜੀ। ਲੈ ਮਿੱਤਰੋ ਕਰੋ ਚੈੱਕ, ਹੈ ਨਗੀਨਾ ਹੀ ਹੈ। ਥਣਾਂ ਦੀ ਬਿੱਥੀ ਬੁੱਥੀ ਬਹੁਤ ਹੈ। ਬਾਕੀ ਥਣ ਬਹੁਤ ਸੋਹਣਾ ਲੱਗਿਆ। ਚੱਲ ਬਾਈ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਸਾਰੀਆਂ। ਬਾਕੀ ਰੇਟ ਜਮਾ ਜੈਨੂਅਨ ਜੇ ਕਰਾ ਦਿਆਂਗੇ, ਲੈਣ ਦੇਣ ਜੇ। ਬਾਕੀ ਤੁਸੀਂ ਮਾਨ ਤਾਣਾ ਦਾ ਖਿੱਚ ਤੂੰ ਕਿੰਨੀ ਕਰ ਲਓਗੇ ਉਹ ਦੇਖ ਲਿਓ। ਤੇ ਰੇਟ ਤੁਹਾਡਾ ਜੈਨੂਅਨ ਹੀ ਕਰਾ ਦਿਆਂਗੇ ਜਮਾ।
ਅੱਛਾ, ਸੂਣ ਦੇ ਬਾਈ ਕਿੰਨੇ ਦਿਨ ਰਹਿ ਗਏ? 20 ਨੂੰ?
20 ਨੂੰ ਬਾਈ ਦਿਨ ਪੂਰੇ ਹੋਣਗੇ, ਉੱਤੋਂ ਦੀ ਵੀ ਲਿਆ ਸਕਦੇ ਇੱਕ ਦੋ ਦਿਨ।
20 ਤਰੀਕ ਨੂੰ ਦਿਨ ਪੂਰੇ ਹੋਣੇ ਅਜੇ ਮਿੱਤਰੋ, ਹਫ਼ਤੇ ਪਿਆ ਮੰਨ ਕੇ ਚੱਲੋ। ਪਿੱਛੋਂ ਪੱਧਰੀ ਬਹੁਤ ਆ ਮੱਝ, ਐਨ ਜਮਾ ਬਰਾਬਰੀ ਪਿਆ ਪਿੱਠ ਪੁੜਾ। ਥਣਾਂ ਦੀ ਬਿੱਥੀ ਬੁੱਥੀ ਦੇਖ ਲਿਓ, ਮੁੱਠੀ ਵਾਲਾ ਥਣ ਲੱਗਿਆ ਵਧੀਆ ਟੌਪ ਦਾ। ਸਿੰਗ ਮੂੰਹ ਮੱਥੇ ਸੋਹਣੀ ਆ, ਧਾਰੀ ਧੂਰੀ ਸਾਰੀ ਨਿਸ਼ਾਨੀਆਂ ਕਰਦੀ ਹੈ ਕਵਰ। ਬਾਕੀ ਕੋਲੇ ਤੋਂ ਦੇਖ ਲਓ ਥਣ ਜਮਾ ਸਾਰੀ ਕਰ ਲਿਓ ਜੱਜਮੈਂਟ, ਤੁਸੀਂ ਕਰਨੀ ਹੈ, ਪੈਸੇ ਤੁਸੀਂ ਲਾਉਣੇ ਆ। ਤੇ ਬਾਈ ਨਾਲ ਕਰ ਲਿਓ ਸੰਪਰਕ। ਰੇਟ ਤੁਹਾਨੂੰ ਕਰਾਉਣੇ ਆ, ਪਹਿਲਾਂ ਮੱਝ ਦਿਖਾ ਦਈਏ ਪਰਲੀ, ਉਹਦੀ ਲੈਣੇ ਮਾੜੀ ਜਾਣਕਾਰੀ ਮੋਹਰਾ ਦੀ, ਇਹ ਤੁਹਾਨੂੰ ਬਾਅਦ ਚ ਕਰਾਉਣੇ ਆ ਰੇਟ। ਲੈ ਮਿੱਤਰੋ, ਆਹ ਦੇਖੋ ਮੋਹਰਾ ਦਾ ਨਗੀਨਾ ਹੈ ਬਈ, ਜੈਡ ਬਲੈਕ ਆ ਜਮਾ, ਮਾੜਾ ਮੋਟਾ ਬਾਲ ਜਿਹਾ ਥੱਲੇ ਵਾਲੇ। ਥਣ ਥੁਣ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਟੌਪ ਦਾ ਲੱਗਿਆ। ਗਾੜੀ ਗੂੜੀ ਦੇਖੋ ਪੂਰੀ ਟੌਪ ਦੀ ਹੈ, ਸਿੰਗ ਮੂੰਹ ਮੱਥੇ ਦੀ ਸੋਹਣੀ ਆ, ਕੁੰਡੀ ਮੈਂਸ ਹੈ, ਰਿੰਗ ਸਿੰਗ ਹੈ। ਬਾਕੀ ਕਰ ਲਿਓ ਚੈੱਕ। ਕੱਦ ਦਿਖਾ ਦੇ ਬਾਈ ਨਾਲ ਖੜ ਕੇ ਤਾਂ ਮਾੜਾ ਜਿਹਾ, ਐਵੇਂ ਕੱਦ ਕੁੱਦ ਦਾ ਫਿਰ ਕਈ ਵੀਰ ਕਹਿੰਦੇ ਆ।
ਕੱਦ ਤਾਂ ਪੂਰਾ ਬਾਈ ਨਾ ਛੋਟਾ।
ਬਸ ਨਾ ਵੱਡਾ ਨਾ ਛੋਟਾ, ਮੀਡੀਅਮ ਤੋਂ ਉੱਚਾ ਥੋੜਾ ਜਿਹਾ, ਬਟਨ ਬੁਟਨ ਵਾਲੀ ਝੋਟੀ ਹੈ ਤੇ ਬਣੀ ਬੁਣੀ ਇਹ ਵੀ ਚੰਗੀ ਖੜੀ ਹੈ। ਇਹਦਾ ਕਿੰਨਾ ਸੂਆ ਬਾਈ?
ਇਹ ਤੀਜਾ ਵੀਰੇ।
ਤੀਜਾ ਸੂਆ। ਤੇ ਦੂਜੇ ਸੂਏ ਦੀ ਕੀ ਰਿਪੋਰਟ ਹੈ?
ਦੂਜੇ ਸੂਏ 14 ਲੀਟਰ ਕਹਿ ਕੇ ਦਿੱਤਾ ਬਾਈ ਆਪਾਂ ਨੂੰ।
ਦੂਜੇ ਸੂਏ ਦਾ ਬਾਈ ਕਹਿੰਦਾ 14 ਲੀਟਰ ਦੁੱਧ ਦਿੱਤਾ ਹੋਇਆ ਹੈ।
ਬਾਕੀ ਆਪ ਅਗਲਾ ਅੰਦਾਜ਼ਾ ਲਾ ਲਓ।
ਬਾਕੀ ਤੁਸੀਂ ਕਿੰਨਾ ਲੈ ਲਓਗੇ ਇਹ ਤੁਹਾਡੀ ਸੇਵਾ ਤੇ ਹੈ,
ਨਰਮ ਜੇ ਪਰਿਵਾਰ ਚ ਹੀ ਹੋਈ ਹੈ ਵਿਚਾਰੀ ਸੇਵਾ।
ਆਪਦਾ ਕਰ ਲਿਓ ਸੈਟਿੰਗ। ਗਾੜੀ ਪਿਛਾੜੀ ਦੇਖ ਲਓ ਸਮਾਰ ਕੇ, ਥਣ ਥੁਣ ਬਹੁਤ ਟੌਪ ਦਾ ਲੱਗਿਆ ਮਿੱਤਰੋ, ਇੱਕੋ ਜਿਹੇ ਥਣ ਆ ਚਾਰੇ। ਬਟਨ ਦੇਖ ਲਓ ਮੋਹਰ ਵਾਲੇ, ਬਾਕੀ ਤੁਹਾਨੂੰ ਬਟਨ ਦੀਂਦੇ ਆ। ਲੈ ਵੀ ਦਿਖਾ ਤੋਰ ਕੇ ਇਹਨੂੰ ਮਾੜੀ ਜਿਹੀ। ਇਹਦੇ ਦਿਨ ਕੈ ਤਰੀਕ ਨੂੰ ਦੱਸਿਆ?
ਇਹਦੇ 18 ਨੂੰ ਪੂਰੇ ਹੋਣਗੇ ਬਾਈ।
ਇਹਦੇ ਮਿੱਤਰੋ 18 ਨੂੰ ਪੂਰੇ ਹੋਣਗੇ। ਤੇ ਬਾਕੀ ਦੇਖੋ ਹੁਣ ਕਿੰਨੇ ਕੁ ਦਿਨ ਉੱਤੋਂ ਦੀ ਲੈਂਦੀ ਹੈ ਕਿ ਕਿਵੇਂ ਕੁਛ ਸੂਣਾ, ਇਹ ਪ੍ਰਮਾਤਮਾ ਜਾਣਦਾ।
ਤੇ ਵੀ ਲਿਆ ਸਕਦੇ ਬਾਈ।
ਲੈ ਮਿੱਤਰੋ, ਇਹ ਵੀ ਦਿਖਾਉਣੇ ਤੁਹਾਨੂੰ ਚਲਾ ਕੇ, ਨਗੀਨੇ ਇਹ ਹੈ। ਬਾਕੀ ਰੰਗ ਰੁੰਗ ਬਾਹਲਾ ਪੱਕਾ ਜੈਡ ਬਲੈਕ ਰੰਗ ਹੈ, ਪੂੰਝੜ ਤਾਂ ਹੀ ਬਲੈਕ ਹੀ ਆ, ਬਸ ਥੱਲੇ ਬਾਲ ਜਿਹੇ ਆ ਗਏ ਚਾਰ ਕੁ। ਇਧਰੋਂ ਦੇਖ ਲਓ ਛਾਂ ਜੀ ਸਮਾਰ ਕੇ। ਥਣ ਥੁਣ ਇਹਨੂੰ ਮਿੱਤਰੋ ਮੁੱਠੀ ਵਾਲੇ ਲੱਗਿਆ ਟੌਪ ਕੁਆਲਿਟੀ ਦਾ। ਲੇਵਾ ਲੂਆ ਕਰਮ ਵਾਲੀ ਨੇ ਚੰਗਾ ਥਣ ਰੱਖਿਆ। ਰੋਕ ਲਾ ਬਾਈ ਇੱਕ ਮਿੰਟ ਮਾੜਾ ਜਿਹਾ। ਸਿੰਗ ਸੁੰਗ ਦੇਖ ਲਓ, ਕੁੰਡੀ ਹੈ ਸਿੰਗਾਂ ਸੁੰਗਾਂ ਦੀ। ਬਾਕੀ ਤੁਸੀਂ ਕੋਲੇ ਆ ਕੇ ਦੇਖ ਲਓ ਜਿਹੜੇ ਵੀਰ ਨੇ ਲੈਣੀ ਹੋਈ। ਗਾੜੀ ਗੂੜੀ ਦੇਖੋ ਮਿੱਤਰੋ, ਨਾੜਾਂ ਨੂੜਾਂ ਵੀ ਕੱਢਦੀ ਆਉਂਦੀ ਹੈ ਲੇਵੇ ਤੇ। ਬਾਕੀ ਰੰਗ ਬੜਾ ਜ਼ਿਆਦਾ ਕਾਲਾ ਹੈ, ਕੋਈ ਐ ਨਹੀਂ ਹੈਗੀ ਲਾਲ ਜੀ ਹੈ। ਥਣਾਂ ਥੁਣਾਂ ਦੀ ਬਹੁਤ ਸੋਹਣੀ ਮੈਂਸ ਹੈ। ਬਾਕੀ ਕਰ ਲਿਓ ਜੱਜਮੈਂਟ ਮਿੱਤਰੋ। ਥਣਾਂ ਥੁਣਾਂ ਦੀ ਦੇਖ ਲਓ, ਥਣਾਂ ਥੁਣਾਂ ਪਿੱਛੋਂ ਕਸਰ ਨਹੀਂ ਹੈਗੀ।
ਜੱਜਮੈਂਟ ਤੁਸੀਂ ਕਰਨੀ ਹੈ। ਰੇਟ ਤੁਹਾਨੂੰ ਖਿੱਚ ਕੇ ਜੇ ਕਰਾ ਦਿੰਦੇ ਆ। ਬਾਕੀ ਪੁੱਛਾਂਗੇ ਬਾਈ ਤੋਂ ਕਿੰਨਾ ਕੁ ਰੇਟ ਕਰਦਾ ਹੈ। ਰੇਟ ਬਾਈ ਕਹਿੰਦਾ ਵਾਜਬ ਜੇ ਕਰਾਂਗੇ। ਆਹ ਦੇਖ ਲਓ ਮਿੱਤਰੋ, ਥਣਾਂ ਥੁਣਾਂ ਦੀ ਕਿਵੇਂ ਲੱਗੀ, ਸਿੰਗਾਂ ਦੀ ਦੁਬਾਰੇ ਦੇਖ ਲਓ। ਹਾਂ ਬਈ, ਪਹਿਲਾਂ ਨੀਲੀ ਰਾਵੀ ਤੇ ਆ ਜਾ। ਦੁੱਧ ਇਹਦਾ ਪਿਛਲੇ ਸੂਏ ਦਾ 15 ਕਿਲੋ ਤੇ ਬਾਕੀ ਪੱਧਰੀ ਪੁੱਧਰੀ ਬਹੁਤ ਆ, ਨਾੜਾਂ ਨੂੜਾਂ ਉਵੇਂ ਜਿਹੇ ਕਰਦੀਆਂ ਪਿੰਡੇ ਤੇ। 6-7 ਦਿਨ ਪਏ ਆ ਸੂਣ ਦੇ, 20 ਨੂੰ ਪੂਰੇ ਹੋਣੇ ਆ। ਬਾਕੀ ਦੇਖੋ ਇੱਕ ਅੱਧਾ ਦਿਨ ਉੱਤੇ ਲਿਆਂਦੀ ਹੈ, ਕਿਵੇਂ ਕੁਛ ਹੈ ਉਹ ਹਜੇ ਪਰਮਾਤਮਾ ਜਾਣਦਾ। ਲੈ ਵੀ ਆ ਜਿਹੜੀ ਨੀਲੀ ਰਾਵੀ ਹੈ, ਇਹਦਾ ਰੇਟ ਦੱਸ ਦੇ ਜਮਾ ਖਿੱਚ ਕੇ ਜੇ, ਬਸ ਲੈਣ ਦੇਣ ਵਾਲੀ ਜਿਹੜਾ ਆਮ ਬੰਦੇ ਦੇ ਵੀ ਹਿਸਾਬ ਚ ਆ।
ਹਾਂ ਬਾਈ।
ਜੇ ਕਿਸੇ ਬਾਈ ਨੇ ਬਰੀਡ ਤੇ ਕੰਮ ਕਰਨਾ ਮਿੱਤਰੋ, ਬਰੀਡ ਤੇ ਵੀ ਕਰ ਲਿਓ। ਟੌਪ ਕਲਾਸ ਹੀ ਕਹਿ ਸਕਦੇ ਆ।
ਬੱਚਾ ਇਹਨੇ ਮਗਰ ਬਹੁਤ ਵਧੀਆ ਦਿੱਤਾ ਬਾਈ, ਕੱਟੀ ਦਿੱਤੀ ਹੈ ਮਗਰ, ਆਪ ਤੇ ਲੈ ਗਈ ਹੈ ਨਾਮ।
ਪਿਛਲੇ ਸੂਏ ਦੀ ਬਾਈ ਕਹਿੰਦਾ ਕੱਟੀ ਆ ਬਹੁਤ ਵਧੀਆ,
ਹਾਂ ਹਾਂ, ਆਪ ਤੇ ਲੈ ਗਈ ਹੈ ਕੱਟੀ, ਅਸੀਂ ਦੇਖ ਕੇ ਆਏ ਹਾਂ।
ਕਹਿੰਦਾ ਦੇਖ ਕੇ ਆਏ ਸੀ ਜਿੱਥੋਂ ਲੈ ਕੇ ਆਏ ਆ।
ਕਿਉਂਕਿ ਕੀ ਹੈ, ਮਹਾਰਾਜ ਦੀ ਕਿਰਪਾ ਨਾਲ ਆਪ ਤੇ ਫੇਰਦੇ ਜੇ ਬੱਚਾ ਤਾਂ ਆਪ ਤੇ ਦਿੰਦੀ ਹੈ ਘਰੇ।
ਜੇ ਬਾਈ ਅਗਲਾ ਚਵਾ ਕੇ ਆਖੇ,
ਚਵਾ ਕੇ ਲੈ ਜੇ। ਸੋ
ਬਾਈ ਕਹਿੰਦਾ ਸੌਦਾ ਬਿਆਨਾ ਕਰ ਲੇ, ਚਵਾ ਕੇ ਵੀ ਦੇ ਦਾਂਗੇ। ਤੇ ਰੇਟ ਦੱਸ ਦੇ ਜੈਨੂਅਨ, ਵੀਡੀਓ ਹੋਈ ਜਾਂਦੀ ਲੰਮੀ ਤੇ ਦਿਖਾਉਣ ਨੂੰ ਜੀ ਕਰੀ ਜਾਂਦਾ ਬਾਹਲਾ, ਮੱਝਾਂ ਸੋਹਣੀਆਂ। ਤੇ ਰੇਟ ਕਰ ਦੇ ਦੇਣਾ ਜੇ ਜਾਇਜ਼।
ਰੇਟ ਇਹਦਾ 1,32,000 ਹੈ ਵੀਰੇ।
1,32,000 ਰੁਪਿਆ ਰੇਟ ਹੈ। ਮਾਨਤਾਨ
ਮਾਨਤਾਨ ਹੋ ਜਾਊਗਾ।
ਮਾਨਤਾਨ ਬਾਈ ਕਹਿੰਦਾ ਕਰਾਂਗੇ ਜ਼ਰੂਰ, ਨੇੜੇ ਦੂਰੋਂ ਆਏ ਦਾ। ਬਾਕੀ ਦੇਖ ਲਿਓ ਆਪਦੀ ਸਮਝ ਨਾਲ, ਮਾਨਤਾਨ ਜ਼ਰੂਰ ਉਹ।
ਨਿਸ਼ਾਨੀਆਂ ਸਾਰੀਆਂ ਪੂਰੀਆਂ ਨੇ,
ਰੇਟ ਗੱਲ ਕਰ ਵਾਜਬ ਜੇ ਕਰਿਆ ਜਾਵਾਂ।
ਨਿਸ਼ਾਨੀਆਂ ਪੂਰੀਆਂ।
1,32,000, 15 ਕਿਲੋ ਦੁੱਧ ਪਿਛਲੇ ਸੂਏ ਦਾ। ਹੁਣ ਆ ਗਈ ਮਿੱਤਰੋ ਮੋਹਰਾ। ਆਹ ਹੁਣ ਨਿਸ਼ਾਨੀਆਂ ਨਿਸ਼ਾਨੀਆਂ ਸਾਰੀ ਕਵਰ ਕਰਦੇ। ਹੁਣ ਦੇਖ ਲਓ ਮੋਹਰਾ ਦੁਬਾਰੇ ਮਾੜੀ ਜੀ ਦਿਖਾ ਦਿੰਦੇ ਹਾਂ, ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ। ਥਣ ਥੁਣ ਬਹੁਤ ਟੌਪ ਦਾ ਲੱਗਿਆ। ਇਹ ਜਿਹੜੀ ਮੋਹਰਾ ਬਾਈ, ਇਹਦੇ ਦਿਨ 18 ਨੂੰ ਪੂਰੇ ਹੋਣੇ ਹਨਾ।
ਹਾਂਜੀ। ਹਾਂ ਵੀਰੇ, 18 ਨੂੰ।
ਥੱਲੋਂ ਥੱਲੋਂ ਚੰਗੀ ਬਣੀ ਆ ਹਜੇ, ਦੇਖੋ ਕਰਮ ਵਾਲੀ ਹੋਰ ਕਿੰਨਾ ਖੋਲਦੀ, ਲੇਬਰ ਢਿੱਲ ਢੁੱਲ ਪਈ ਐ। ਇਹਦਾ ਕੀ ਰੇਟ ਕਰਤਾ?
ਇਹਦਾ ਬਾਈ 1,30,000।
1,30,000 ਰੇਟ ਹੈ ਮਿੱਤਰੋ। ਬਾਕੀ ਕਰ ਲਿਓ ਬਾਈ ਨਾਲ ਸੰਪਰਕ। ਮਾਨਤਾਨ ਬਾਈ ਇਹ ਚ
ਮਾਨਤਾਨ ਹੋ ਜੂ ਵੀਰੇ।
ਮਾਨਤਾਨ ਕਹਿੰਦਾ ਇਹਦਾ ਵੀ ਹੋ ਜੂਗਾ। ਤੇ ਤੁਸੀਂ ਕਿੰਨਾ ਚੋਲੋਗੇ? ਦੁੱਧ ਦੱਸਿਆ ਬਾਈ ਨੇ ਇਹਦਾ 14 ਲੀਟਰ।
ਠੰਡੀ ਸੀ ਲੱਗਣਾ
ਬਾਕੀ ਤੁਸੀਂ ਆਪਦੀ ਭਾਈ ਸੇਵਾ ਦਾ ਹੋ ਜਾਂਦਾ ਹਨਾ, ਉਹ ਕਰ ਲਿਓ ਸੰਪਰਕ। ਪਿੰਡ ਬਾਈ ਦਾ ਰੋੜਕੀ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। ਲੈ ਮੋਬਾਈਲ ਨੰਬਰ ਦੱਸ ਦੇ।
94784 ਵੀਰੇ, 36250, 36250।
94784 36250।
ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਬੰਦਾ ਆਊਗਾ ਭਾਈ, ਭੈਣ ਭਾਈ।
ਬਾਕੀ ਕਰ ਲਿਓ ਸੰਪਰਕ। ਲੈ ਬਾਈ ਨੰਬਰ ਸੀ ਬਾਈ ਦਾ 94784 36250।
ਹਾਂਜੀ।
ਬਾਕੀ ਜਿਹੜੇ ਕਹਿੰਦੇ ਵੀਰ ਨੇ ਜੋੜਾ ਲੈਣਾ ਹੋਇਆ, ਉਹ ਮਾਨਤਾਨ ਉਹੋ ਜਿਹਾ ਹੋ ਜਾਊਗਾ, ਬਾਈ ਨਾਲ ਕਰ ਲਿਓ ਸੰਪਰਕ।
ਹਾਂ ਹਾਂ ਹਾਂ, ਜੋੜਾ ਵੀ ਲੈ ਜੇ ਕੋਈ ਭਾਈ।
ਲੈ ਵੀ ਤੋਰ ਮਾੜਾ ਜਿਹਾ ਕਰਾਂ, ਮੁੰਡੇ ਕਹਿੰਦੇ ਜੋੜਾ ਵੀ ਤੋਰਨਾ ਹੈ, ਤੋਰ ਦੇ ਮਾੜਾ ਜਿਹਾ ਜਲਦੀ।
ਆ ਤੋਰੀ ਦੋ ਨੂੰ।
ਲੈ ਮਿੱਤਰੋ, ਇਕੱਠੀਆਂ ਤੋਰ ਲਓ। ਲੈ ਮਿੱਤਰੋ, ਆਹ ਦੇਖ ਲਓ ਜੋੜਾ। ਜਿਵੇਂ ਮੰਡੀਆਂ 'ਚ ਤੁਰਦੀਆਂ ਹੁੰਦੀਆਂ ਕਰਮ ਵਾਲੀਆਂ, ਇੱਕ ਤੋਂ ਇੱਕ ਚੜ੍ਹਦੀ ਐ। ਜਿਹੜੀ ਮਰਜ਼ੀ ਦੇਖ ਲਓ, ਜੇ ਵੀ ਕਿਸੇ ਵੀਰ ਨੇ ਜੋੜਾ ਲੈਣਾ ਹੋਇਆ ਜੋੜਾ ਲੈ ਲਿਓ ਤੇ ਕਰ ਲਿਓ ਬਾਈ ਨਾਲ ਸੰਪਰਕ।
ਆ ਮੈਂ ਭੈੜੀ ਜਗ੍ਹਾ ਨਹੀਂ ਬਣੀ।
ਲੈ ਮਿੱਤਰੋ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਬਾਈ ਦਾ ਨੰਬਰ ਦੇ ਤਾ ਤੇ ਕਨੈਕਟ ਨੰਬਰ ਸਕਰੀਨ ਤੇ ਚਲਾ ਦਿਆਂਗੇ। ਤੇ ਵੀਡੀਓ ਹੁੰਦੀ ਆ ਭਰਾਵੋ ਥੋੜੀ ਲੰਮੀ, ਜੀ ਕਰਦਾ ਨਹੀਂ ਹਟਾਉਣ ਨੂੰ। ਆਹ ਬੜੀ ਬੱਤ ਤੇ ਖੜੀ ਆ ਮੱਝ। ਬਾਕੀ ਕਰ ਲਿਓ ਸੰਪਰਕ।
ਕਿੰਨੇ ਵੱਧ ਗਏ।
ਤੇ ਵੀਡੀਓ ਬਣਾਉਣ ਲਈ ਬਾਈ ਲਾਜ਼ਮੀ ਕਰ ਲਿਓ ਸੰਪਰਕ ਤੇ ਇੱਕ ਮੌਕਾ 94634 94621।
ਅੱਗੋਂ ਦਿਖਾ ਦੇ ਦਿੰਦਾ।
ਕਰ ਲਿਓ ਸੰਪਰਕ ਭਰਾਵੋ। ਆਹ ਦੇਖ ਲਓ, ਜਮਾਂ ਬੱਤ ਤੇ ਖੜੀਆਂ ਇੱਕੋ ਜਿਹੀਆਂ, ਜੇ ਇੱਕੋ ਘਰੇ ਬਾਗੀਆਂ ਤਾਂ ਉਦੋਂ ਵੀ ਮੌਜ ਆ, ਜੀ ਲਾ ਲੈਣਗੀਆਂ ਕਰਮ ਵਾਲੀਆਂ ਕਈ ਦਿਨੋਂ ਇਕੱਠੀਆਂ ਹੋਈਆਂ ਨੂੰ।
ਨਾ ਭਿੜਨ ਨਾ ਕਰਨ।
ਤੇ ਜ਼ਿਲ੍ਹਾ ਮਾਨਸਾ ਬਾਈ, ਨੇੜੇ ਸਰਦੂਲਗੜ੍ਹ ਰਹਿ ਗਿਆ ਆਪਣਾ, ਸਰਸੇ ਦਾ ਏਰੀਆ ਆ ਗਿਆ ਘੱਗਰ ਦਾ।
ਭਿੜਦੀਆਂ ਵੀ ਨਹੀਂ।
ਤੇ ਕਰ ਲਿਓ ਵੀਰ ਨਾਲ ਸੰਪਰਕ। ਧੰਨਵਾਦ ਜੀ ਵੀਰ ਸਾਰਿਆਂ
ਧੰਨਵਾਦ ਵੀਰੇ, ਧੰਨਵਾਦ।